ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਜਸਟਿਸ zora singh ਹੁਣ ਆਮ ਆਦਮੀ ਪਾਰਟੀ ਦੇ ਆਗੂ ਬਣ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੇ ਆਗੂ ਬਣਦਿਆਂ ਹੀ ਉਹਨਾਂ ਨੇ ਆਪਣੀ ਬੇਅਦਬੀ ਦੀ ਰਿਪੋਰਟ ਬਾਰੇ ਵੱਡੇ ਖੁਲਾਸੇ ਕੀਤੇ ਕਿ ਉਹਨਾਂ ਦੀ ਰਿਪੋਰਟ ਦੇ ਵਿੱਚ ਸਾਫ਼ ਤੌਰ ਤੇ ਬਹੁਤ ਸਾਰੇ ਅਜਿਹੇ ਖੁਲਾਸੇ ਸੀ ਜਿਨ੍ਹਾਂ ਨੂੰ ਜੱਗ ਜ਼ਾਹਿਰ ਨਹੀਂ ਕਰਨ ਦਿੱਤਾ ਗਿਆ। ਨਾ ਹੀ ਕਾਂਗਰਸ ਨੇ ਉਸ ਵੱਲ ਧਿਆਨ ਦਿੱਤਾ ਅਤੇ ਨਾ ਹੀ ਅਕਾਲੀ ਦਲ ਨੇ।
ਜਥੇਬੰਦੀਆਂ ਜਿਹੜੀਆਂ ਹੈਗੀਆਂ ਸਿੱਖ ਆਰਗੇਨਾਈਜੇਸ਼ਨ, ਉਹਨਾਂ ਨੂੰ ਕੁਝ ਆਦਮੀਆਂ ਤੇ ਸ਼ੱਕ ਹੈ ਵੀ ਇਹ ਬੰਦਿਆਂ ਨੇ ਇਹ ਕਾਰਵਾਈ ਕੀਤੀ ਹੈ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕੀਤੀ ਹੈ। ਉਹ 6 ਆਦਮੀਆਂ ਦਾ ਨਾਮ ਮੈਨੂੰ ਦੇ ਕੇ ਜਾਂਦੇ ਆ। ਮੈਂ ਜਿੰਨੇ ਵੀ ਪੁਲਿਸ ਵਾਲੇ ਆਏ ਆ ਜਾਂ ਜੋ ਜਿੰਨੇ ਵੀ ਹੈ, ਉਹਨਾਂ ਨੂੰ ਪੁੱਛਿਆ ਸਪੈਸੀਫਿਕਲੀ ਵੀ ਤੁਸੀਂ ਇਹ ਆਦਮੀ ਜਿਹੜੇ ਹੈਗੇ ਆ, ਇਹਨਾਂ ਨੂੰ ਇੰਟਰੋਗੇਟ ਕੀਤਾ, ਇਹਨਾਂ ਨੂੰ ਅਰੈਸਟ ਕਰਕੇ ਇੰਟਰੋਗੇਟ ਕੀਤਾ, ਇਨਵੈਸਟੀਗੇਸ਼ਨ ਜੁਆਇਨ ਕਰਾਈ? ਸਾਰਿਆਂ ਦਾ ਇੱਕ ਸਿੰਗਲ ਲਾਈਨ ਜਵਾਬ ਸੀ, ਕਿਸੇ ਨੂੰ ਇੰਟਰੋਗੇਟ ਨਹੀਂ ਕੀਤਾ, ਕਿਸੇ ਨੂੰ ਇਨਵੈਸਟੀਗੇਸ਼ਨ ਜੁਆਇਨ ਨਹੀਂ ਕਰਾਈ। ਉਹ ਕਿਉਂ ਨਹੀਂ ਕਰਾਈ? ਉਹਨਾਂ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਨ ਦੇ, ਉਹਨਾਂ ਦੀ ਇੰਟਰੋਗੇਸ਼ਨ ਕਰਦੇ ਤੇ ਬੜੇ ਆਰਾਮ ਨਾਲ ਵਿਦਇਨ ਵੀਕ ਮੁਲਜ਼ਮ ਪਤਾ ਲੱਗ ਜਾਣਾ ਸੀ ਕੌਣ ਹੈਗੇ ਆ। ਇਹ ਕਿਉਂ ਨਹੀਂ ਕੀਤਾ? ਪਹਿਲੀ ਗਵਰਨਮੈਂਟ ਤੋਂ ਉਮੀਦ ਸੀ ਵੀ ਉਹਨਾਂ ਨੇ ਨਹੀਂ ਕਰਨਾ, ਲੇਕਿਨ ਕੈਪਟਨ ਸਾਹਿਬ ਦੀ ਗਵਰਨਮੈਂਟ ਆਉਣ ਤੇ ਮੈਨੂੰ ਪੂਰੀ ਉਮੀਦ ਸੀ ਵੀ ਉਹ ਜ਼ਰੂਰ ਇਹ ਵਿਦਇਨ ਵੀਕ ਉਹਨਾਂ ਨੂੰ ਇੰਟਰੋਗੇਟ ਕਰਕੇ ਪੁੱਛਣਗੇ ਕਿਹੜੇ ਹੈ।
ਸਿੱਖ ਜਥੇਬੰਦੀਆਂ ਵੱਲੋਂ 6 ਦੋਸ਼ੀਆਂ ਦਾ ਨਾਮ ਦੱਸਿਆ ਗਿਆ ਸੀ ਜਿਨ੍ਹਾਂ ਉੱਤੇ ਬੇਅਦਬੀ ਦੇ ਦੋਸ਼ ਸੀ, ਪਰ ਉਹਨਾਂ ਦੀ ਪੁਲਿਸ ਵੱਲੋਂ ਨਾ ਇੰਟਰੋਗੇਸ਼ਨ ਕੀਤੀ ਗਈ ਅਤੇ ਨਾ ਹੀ ਉਹਨਾਂ ਬਾਬਤ ਹੋਰ ਜਾਂਚ ਕੀਤੀ ਗਈ ਤਾਂ ਜੋ ਇਹ ਪਤਾ ਚੱਲ ਸਕੇ ਕਿ ਅਸਲ ਮੁਲਜ਼ਮ ਕੌਣ ਨੇ ਅਤੇ ਉਸ ਗੁਨਾਹ ਦੇ ਪਿੱਛੇ ਅਸਲ ਚਿਹਰੇ ਕਿਹੜੇ ਨੇ। ਜਸਟਿਸ zora singh ਦੇ ਇਹਨਾਂ ਖੁਲਾਸਿਆਂ ਤੋਂ ਬਾਅਦ ਕਾਂਗਰਸ ਨੇ ਵੀ ਮੁੜ ਜਵਾਬ ਦਿੱਤਾ ਹੈ ਤੇ ਕਾਂਗਰਸੀ ਆਗੂ ਰਾਜਕੁਮਾਰ ਵੇਰਕਾ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਸਟਿਸ zora singh ਨੂੰ ਉਸ ਵੇਲੇ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ ਜਦੋਂ ਨਾ ਤਾਂ ਇਹਨਾਂ ਦੀ ਰਿਪੋਰਟ ਪ੍ਰਕਾਸ਼ ਸਿੰਘ ਬਾਦਲ ਨੇ ਲਿੱਤੀ, ਨਾ ਸੁਖਬੀਰ ਸਿੰਘ ਬਾਦਲ ਨੇ ਅਤੇ ਨਾ ਹੀ ਚੀਫ ਜਸਟਿਸ ਨੇ। ਜਦੋਂ ਅਕਾਲੀ ਦਲ ਨੇ ਇਹਨਾਂ ਨੂੰ ਇੰਨਾ ਜ਼ਲੀਲ ਕੀਤਾ ਸੀ, ਇਹਨਾਂ ਦੀ ਰਿਪੋਰਟ ਹੀ ਕਿਸੇ ਨੇ ਆਪ ਨਹੀਂ ਲਈ, ਉਸ ਤੋਂ ਬਾਅਦ ਇਹਨਾਂ ਨੇ ਆਵਾਜ਼ ਬੁਲੰਦ ਕਿਉਂ ਨਹੀਂ ਕੀਤੀ? ਉਸ ਤੋਂ ਬਾਅਦ ਇਹਨਾਂ ਨੇ ਇਹ ਖੁਲਾਸੇ ਕਿਉਂ ਨਹੀਂ ਕੀਤੇ ਕਿ ਇਹਨਾਂ ਦੀ ਰਿਪੋਰਟ ਦੇ ਵਿੱਚ ਕੀ ਸੱਚ ਨੇ ਅਤੇ ਅਸਲ ਦੋਸ਼ੀਆਂ ਨੂੰ ਕੌਣ ਬਚਾ ਰਿਹਾ ਹੈ? ਫਿਰ ਗੱਲ ਚਾਹੇ ਕਾਂਗਰਸ ਦੀ ਹੋਵੇ ਜਾਂ ਅਕਾਲੀ ਦਲ ਦੀ।
ਆਮ ਆਦਮੀ ਪਾਰਟੀ ਦਾ ਵਜੂਦ ਜਿਹੜਾ ਹੈ ਉਹ ਬਿਲਕੁਲ ਖਤਮ ਹੋਣ ਦੇ ਕਗਾਰ ਤੇ ਹੈ ਔਰ ਆਮ ਆਦਮੀ ਪਾਰਟੀ ਬਹਾਨੇਬਾਜ਼ੀਆਂ ਦੇ ਨਾਲ ਕਦੀ ਕਿਸੇ ਇਸ਼ੂ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਹੈ ਔਰ ਆਪਣੇ ਆਪ ਦਾ ਪਾੜਾ ਖਤਮ ਨਹੀਂ ਹੋ ਰਿਹਾ ਤੇ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਲਗਾਉਣ ਤੋਂ ਇਲਾਵਾ ਆਮ ਆਦਮੀ ਪਾਰਟੀ ਨੂੰ ਕੋਈ ਕੰਮ ਨਹੀਂ ਹੈ। ਪਹਿਲੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਨਵੇਂ-ਨਵੇਂ ਇਹ ਸ਼ਾਮਲ ਹੋਏ ਇਹ zora singh, ਜਸਟਿਸ zora singh ਸਾਹਿਬ, ਉਹਨਾਂ ਨੇ ਇਸ ਗੱਲ ਦੇ ਵਾਸਤੇ ਕਾਂਗਰਸ ਪਾਰਟੀ ਦੇ ਉੱਪਰ ਜਿਹੜਾ ਇਲਜ਼ਾਮ ਲਗਾਇਆ, ਮੈਨੂੰ ਇਦਾਂ ਲੱਗਦਾ ਕਿ ਅਗਰ ਸਰਦਾਰ zora singh ਹੋਰਾਂ ਦਾ ਨੂੰ ਜਿਸ ਤਰੀਕੇ ਦੇ ਨਾਲ ਜਲੀਲ ਕਰਕੇ ਬਾਦਲ ਸਾਹਿਬ ਨੇ ਰਿਪੋਰਟ ਲੈਣ ਤੋਂ ਮਨਾ ਕੀਤਾ, ਪਹਿਲੇ ਉਹ ਬਾਦਲ ਸਾਹਿਬ ਨੂੰ ਰਿਪੋਰਟ ਦੇਣ ਗਏ, ਉਹਨਾਂ ਰਿਪੋਰਟ ਨਹੀਂ ਲਈ। ਸੁਖਬੀਰ ਬਾਦਲ ਨੂੰ ਰਿਪੋਰਟ ਦੇਣ ਗਏ, ਸੁਖਬੀਰ ਬਾਦਲ ਭੱਜ ਗਿਆ। ਚੀਫ ਸੈਕਟਰੀ ਨੂੰ ਲੱਭਦੇ ਰਹੇ, ਉਹਨੂੰ ਰਿਪੋਰਟ ਦੇਣ ਵਾਸਤੇ ਗਏ zora singh ਜੀ, ਤੇ ਚੀਫ ਸੈਕਟਰੀ ਨੇ ਮਿਲਣ ਤੋਂ ਮਨਾ ਕਰਤਾ। ਬਾਹਰ ਫੱਟੇ ਤੇ ਬਹਿ ਕੇ ਸਰਦਾਰ zora singh ਜੀ ਇੱਕ ਸੁਪਰਡੈਂਟ ਨੂੰ ਰਿਪੋਰਟ ਦੇ ਕੇ ਤੇ ਵਾਪਸ ਆ ਗਏ। ਲੇਕਿਨ ਜੇ ਚੰਗਾ ਹੁੰਦਾ ਸਰਦਾਰ zora singh ਜੀ ਉਸ ਵਕਤ ਇਹ ਸਵਾਲ ਉਠਾਉਂਦੇ, ਉਸ ਵਕਤ ਪ੍ਰੋਟੈਸਟ ਕਰਕੇ ਇਹ ਕਮਿਸ਼ਨ ਦੇ ਅਹੁਦੇ ਤੋਂ ਅਸਤੀਫਾ ਦਿੰਦੇ ਤੇ ਸਮਝ ਲੱਗਦੀ ਕਿ ਇਹ ਗੈਰਤ ਔਰ ਅਣਖ ਦਾ ਸਵਾਲ ਹੈ। ਹੁਣ ਮੈਂ ਸਮਝਣਾ ਕਿ ਅੱਜ ਸਰਦਾਰ zora singh ਹੋਰਾਂ ਦਾ ਇਹ ਕਾਂਗਰਸ ਪਾਰਟੀ ਦੇ ਉੱਪਰ ਸਵਾਲ ਕਰਨਾ ਕਿ ਅਗਰ ਜੇ ਇਦਾਂ ਨਾ ਕੀਤਾ ਜਾਂਦਾ ਤੇ ਬਾਦਲ ਫੜਿਆ ਜਾਂਦਾ, ਜੇ ਉੱਦਾਂ ਕਰ ਲਿਆ ਜਾਂਦਾ ਤੇ ਸੁਖਬੀਰ ਸਿੰਘ ਬਾਦਲ ਫੜਿਆ ਜਾਂਦਾ, ਜੇਕਰ ਉੱਦਾਂ ਕਰ ਲਿਆ ਜਾਵੇ ਤੇ ਸੁਮੇਧ ਸੈਣੀ ਫੜ ਲਿਆ ਜਾਵੇ। ਲੇਕਿਨ ਮੈਂ ਇਹ ਗੱਲ ਕਵਾਂ ਕਿ ਇਹ ਲੋਕਤੰਤਰ ਹੈ, ਲੋਕ ਪ੍ਰਣਾਲੀ ਆ, ਇਹ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਆ ਔਰ ਕਾਨੂੰਨ ਆਪਣਾ ਕੰਮ ਬਾਖੂਬੀ ਕਰ ਰਿਹਾ ਹੈ। ਔਰ ਅੱਜ ਜੇਕਰ ਇਹ ਬਾਦਲਾਂ ਦਾ ਚਿਹਰਾ ਨੰਗਾ ਹੋਇਆ, ਇਹ ਕਿਹਨੇ ਕੀਤਾ ਭਾਈ? ਇਹ ਕਾਂਗਰਸ ਪਾਰਟੀ ਨੇ ਔਰ ਕਾਂਗਰਸ ਪਾਰਟੀ ਦੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਅੰਦਰ ਜਿਹੜੀ ਇਹ ਸਰਕਾਰ ਹੈ, ਇਸ ਨੇ ਬੇਨਕਾਬ ਕੀਤਾ ਹੈ। ਔਰ ਉਹ ਦਿਨ ਦੂਰ ਨਹੀਂ, ਬੜੀ ਜਲਦੀ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਹੁਣ ਬਹੁਤੇ ਦਿਨ ਇਹ ਬਾਦਲਾਂ ਦੀ ਬਾਹਰ ਜਗ੍ਹਾ ਨਹੀਂ, ਬੜੀ ਜਲਦੀ ਕਾਨੂੰਨ ਆਪਣਾ ਕੰਮ ਕਰੇਗਾ, ਸਕੰਜਾ ਕੱਸਿਆ ਜਾਏਗਾ। ਔਰ ਮੈਨੂੰ ਨਹੀਂ ਲੱਗਦਾ ਕਿ ਇਹ ਸਾਰਿਆਂ ਦੇ ਵਿੱਚੋਂ ਇਹ ਬਚਣਗੇ, ਲੇਕਿਨ ਮੈਂ ਤੁਹਾਨੂੰ ਇਹ ਗੱਲ ਕਵਾਂ, ਸਾਰੇ ਹੀ ਫੜੇ ਜਾਣਗੇ।
ਗੁਰੂ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਪਿੱਛੇ ਕੋਈ ਵੀ ਕਿਉਂ ਨਾ ਹੋਵੇ, ਉਸ ਨੂੰ ਬੇਨਕਾਬ ਹੋਣਾ ਹੀ ਪੈਣਾ ਹੈ, ਕਿਉਂਕਿ ਸਿੱਖ ਕੌਮ ਆਪਣੇ ਗੁਰੂ ਦੀਆਂ ਹੋਈਆਂ, ਆਪਣੇ ਇਸ਼ਟ ਦੀਆਂ ਹੋਈਆਂ ਬੇਅਦਬੀਆਂ ਕਦੇ ਨਹੀਂ ਭੁੱਲ ਸਕਦੀ ਅਤੇ ਨਾ ਹੀ ਭੁਲਾ ਸਕਦੀ ਹੈ। ਉਹਨਾਂ ਨੌਜਵਾਨਾਂ ਦੀ ਮੌਤ ਜਿਨ੍ਹਾਂ ਨੂੰ ਬਹਿਬਲ ਕਲਾਂ ਵਿਖੇ ਬੇਮੌਤ ਬਿਨਾਂ ਮਤਲਬ ਤੋਂ ਮਾਰ ਦਿੱਤਾ ਗਿਆ ਤੇ ਅਜੇ ਤੱਕ ਪੁਲਿਸ ਅਤੇ ਸਿਆਸੀ ਧਿਰਾਂ ਮੂੰਹ ਵਿੱਚ ਉਂਗਲਾਂ ਪਾ ਕੇ ਬੈਠੀਆਂ ਹੋਈਆਂ ਨੇ ਤੇ ਦੇਖ ਰਹੀਆਂ ਨੇ ਤਮਾਸ਼ਾ ਕਿ ਅਸਲ ਗੁਨੇਗਾਰ ਫੜੇ ਜਾਂਦੇ ਨੇ ਜਾਂ ਨਹੀਂ, ਕਿਉਂਕਿ ਗੋਲੀ ਤਾਂ ਪੁਲਿਸ ਦੀ ਬੰਦੂਕ ਵਿੱਚੋਂ ਹੀ ਚੱਲੀ ਸੀ ਤੇ ਇਹ ਬਾਖੂਬੀ ਉਹਨਾਂ ਅਦਾਰਿਆਂ ਨੂੰ ਪਤਾ ਹੋਵੇਗਾ ਕਿ ਉਹ ਬੰਦੂਕ ਕਿਸ ਦੀ ਸੀ, ਚਲਾਉਣ ਵਾਲਾ ਕੌਣ ਸੀ ਅਤੇ ਉਸ ਦੇ ਪਿੱਛੇ ਹੁਕਮਰਾਨ ਕੌਣ ਸੀ ਜਿਸ ਨੇ ਉਹ ਗੋਲੀਆਂ ਚਲਾਉਣ ਦੇ ਹੁਕਮ ਦਿੱਤੇ। ਹੁਣ ਵੇਖਣਾ ਇਹ ਹੋਵੇਗਾ ਕਿ ਕਾਂਗਰਸ ਵੱਲੋਂ ਬਣਾਈ ਗਈ SIT ਕਿਸ ਨਤੀਜੇ ਤੇ ਪਹੁੰਚਦੀ ਹੈ ਅਤੇ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ, ਜਾਂ ਸਿੱਖ ਕੌਮ ਵੱਲੋਂ ਕੋਈ ਨਵਾਂ ਮੋਰਚਾ ਲਗਾਇਆ ਜਾਂਦਾ ਹੈ ਮੁੜ ਆਪਣੀਆਂ ਮੰਗਾਂ ਬਹਾਲ ਕਰਨ ਵਾਸਤੇ। ਅਤੇ ਸਿੱਖ ਸੰਗਤ ਨੂੰ ਉਮੀਦ ਹੈ ਕਿ ਇਸ ਵਾਰ ਬਰਗਾੜੀ ਇਨਸਾਫ ਮੋਰਚੇ ਵਾਂਗ ਸਰਕਾਰਾਂ ਦੀਆਂ ਗੱਲਾਂ ਵਿੱਚ ਆ ਕੇ ਮੋਰਚਾ ਨਹੀਂ ਚੱਕਿਆ ਜਾਵੇਗਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।